ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਲੂ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸੁਰਤ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ, ਕੋਈ ਵੀ ਰਸਨਾ ਵਾਂਝੀ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਅੱਜ ਦਾ ਪਾਵਨ ਇਤਿਹਾਸ ਦਿਹਾੜਾ ਹੈ, ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਅੱਜ ਪੁੰਨਿਆ ਵੀ ਹੈ। ਤੋ ਸਰਬੱਤ ਸੰਗਤ ਨੂੰ ਦਾਸ ਵੱਲੋਂ ਛੇਵੇਂ ਪਿਤਾ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਜਨਮ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਧ ਸੰਗਤ, ਜੋ ਵੀ ਜੀਵ ਸੰਸਾਰ ਤੇ ਆਉਂਦਾ ਹੈ ਉਹ ਆਪਣੇ ਕਰਮ ਤੇ ਲੇਖ ਲੈ ਕੇ ਆਉਂਦਾ ਹੈ। ਕਰਮ ਇਨਸਾਨ ਕਰਦਾ ਹੈ, ਲੇਖ ਗੁਰੂ ਬਦਲਦਾ ਹੈ। ਕਰਮ ਤਾਂ ਇਨਸਾਨ ਬਦਲ ਸਕਦਾ ਹੈ, ਆਪਣਾ ਕੰਮ ਧੰਦਾ ਕਾਰ ਵਿਹਾਰ ਜੋ ਅੱਜ ਆਪਾਂ ਵੇਖ ਹੀ ਰਹੇ ਹਾਂ। ਜਿਵੇਂ ਸੰਸਾਰ ਵਿੱਚ ਵਿਚਰਦਿਆਂ ਆਪਣੇ ਪੂਰਵਜਾਂ ਨੇ ਜੋ ਜ਼ਮੀਨ ਨੂੰ ਵਾਹੁੰਦਾ ਉਹ ਜ਼ਮੀਂਦਾਰ, ਜੋ ਚੰਮ ਦਾ ਕੰਮ ਕਰਦਾ ਉਹ ਚਮਾਰ, ਲੱਕੜੀ ਦਾ ਕੰਮ ਕਰਦਾ ਉਹ ਮਿਸਤਰੀ, ਮਜ਼ਦੂਰੀ ਕਰਦਾ ਉਹ ਮਜ਼੍ਹਬੀ ਸਿੱਖ ਹੋ ਗਿਆ ਜਾਂ ਕੋਈ ਚਮਿਆਰ ਹੋ ਗਿਆ ਜਾਂ ਦਿਹਾੜੀਦਾਰ ਜੋ ਕਹਿ ਦਿੰਦੇ ਆ। ਜਿਵੇਂ ਵੀ ਉਹ ਕਰਮ ਕਰਦੇ ਸੀ ਉਸ ਕਰਮ ਦੇ ਆਧਾਰ ਤੇ ਜਾਤਾਂ ਵੰਡ ਦਿੱਤੀਆਂ ਲੋਕਾਂ ਨੇ। ਤੇ ਅੱਜ ਕੱਲ੍ਹ ਆਪਾਂ ਵੇਖਦੇ ਸਾਰੇ ਕੰਮ ਹੀ ਹੋ ਰਹੇ ਆ। ਜ਼ਿਮੀਂਦਾਰ ਮਿਸਤਰੀ ਦਾ ਕੰਮ ਵੀ ਕਰ ਰਹੇ ਆ, ਹੋਰ ਵਾਹੀ ਦਾ ਕੰਮ ਤਾਂ ਉਹਨਾਂ ਨੇ ਕਰਨਾ ਹੀ, ਹੋਰ ਕਰਮ ਵੀ ਕਰ ਰਹੇ ਆ। ਤੇ ਕਹਿੰਦੇ ਉਹਨੇ ਕਰਮ ਕਰਨਾ, ਕੰਮ ਕਰਨਾ ਮਨੁੱਖ ਦੇ ਵੱਸ ਹੈ, ਉਹ ਕਰਮ ਬਦਲ ਸਕਦਾ। ਜ਼ਰੂਰੀ ਨਹੀਂ ਵੀ ਜ਼ਿਮੀਂਦਾਰ ਜ਼ਮੀਨ ਹੀ ਵਾਹੂਗਾ, ਹੋਰ ਕਰ ਨਹੀਂ ਸਕਦਾ। ਤੇ ਪਰ ਕਹਿੰਦੇ ਜਿਹੜੇ ਮੱਥੇ ਦੇ ਲੇਖ ਆ, ਮੱਥੇ ਦਾ ਭਾਗ ਹੈ, ਉਹ ਨਹੀਂ ਬੰਦਾ ਬਦਲ ਸਕਦਾ। ਉਹ ਤਾਂ ਪੂਰਨ ਕੋਈ ਮਹਾਤਮਾ, ਗੁਰੂ ਦਾ ਪਿਆਰਾ ਜਾਂ ਸਤਿਗੁਰੂ ਆਪ ਅਕਾਲ ਪੁਰਖ ਵਾਹਿਗੁਰੂ ਹੀ ਬਦਲ ਸਕਦੇ। ਜਿਵੇਂ ਇਤਿਹਾਸ ਸਤਿਗੁਰੂ ਦੇ ਜੀਵਨ ਵੱਲ ਵਧੀਏ ਤਾਂ ਆਪਾਂ ਨੂੰ ਇਹ ਆਮ ਸਾਖੀ ਮਿਲਦੀ ਹੈ, ਕਿਉਂਕਿ ਦਾਸ ਉਸ ਸਥਾਨ ਤੇ ਦੋ ਤਿੰਨ ਵਾਰ ਦਰਸ਼ਨ ਵੀ ਕਰ ਆਇਆ। ਜਦੋਂ ਆਪਾਂ ਇੱਥੋਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਨਾ, ਤਾਂ ਤਰਨਤਾਰਨ ਸਾਹਿਬ ਵਾਲਾ ਗੇਟ ਆਉਂਦਾ, ਉਹ ਸੜਕ ਸਿੱਧੀ ਸ਼ਹੀਦਾਂ ਨੂੰ ਜਾਂਦੀ ਗੁਰੂ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ।
ਸੜਕ ਦੇ ਉੱਪਰ ਹੀ ਛੇਵੇਂ ਪਾਤਸ਼ਾਹ ਸਤਿਗੁਰੂ ਦਾ ਸ਼ੁਕਰਾਨਾ ਸਾਹਿਬ ਪਿੰਡ ਚੱਬੇ ਇਹ ਗੁਰੂ ਘਰ ਸਥਿਤ ਆ, ਜਿੱਥੇ ਮਾਤਾ ਜੀ ਮਾਤਾ ਸੁਲੱਖਣੀ ਨੂੰ ਮਹਾਰਾਜ ਨੇ ਪੁੱਤਾਂ ਦਾ ਵਰ ਦਿੱਤਾ ਸੀ। ਮਾਤਾ ਬੜੀ ਸ਼ਰਧਾ ਭਾਵਨਾ ਲੈ ਕੇ ਛੇਵੇਂ ਗੁਰੂ ਨਾਨਕ ਕੋਲੇ ਜਾ ਕੇ ਬੇਨਤੀ ਕਰਦੀ, ਮਹਾਰਾਜ ਮੇਰੇ ਘਰ ਕੋਈ ਪੁੱਤਰ ਨਹੀਂ ਤੇ ਮੈਨੂੰ ਕੋਈ ਪੁੱਤ ਦੀ ਦਾਤ ਦੇ ਦਿਓ। ਜਿਹਦੇ ਘਰੇ ਬੱਚਾ ਨਹੀਂ, ਆਪਾਂ ਹਰ ਥਾਂ ਜੇ ਕੋਈ ਸਾਨੂੰ ਕਹਿੰਦਾ ਵੀ ਏਦਾਂ ਕਰ ਲਓ, ਏਦਾਂ ਕਰ ਲਓ, ਆਪਾਂ ਹਰ ਯੋਗ ਆਪਣੀ ਜਿਹੜਾ ਜ਼ੋਰ ਆ, ਉਹ ਯੋਗ ਜੋ ਸਾਧਨ ਆ, ਜੋ ਜੋ ਸਮਰੱਥਾ ਹੈ ਉਹ ਲਾਉਂਦੇ ਆ। ਤਾਂ ਕਿਸੇ ਨੇ ਕਹਿਤਾ ਚਲੋ ਛੇਵੇਂ ਸਤਿਗੁਰਾਂ ਦੇ ਪਾਸ ਬੇਨਤੀ ਕੀਤੀ, ਸਿੱਖ ਪਰਿਵਾਰ ਸੀ, ਤੇ ਮਹਾਰਾਜ ਨੇ ਇੱਕ ਘੜੀ ਕਹਿੰਦੇ ਨੇਤਰ ਮੂੰਦ ਕੇ ਬੜੇ ਸਹਿਜੇ ਨਾਲ ਕਿਹਾ, ਬੀਬੀ ਤੇਰੇ ਭਾਗ ਦੇ ਵਿੱਚ ਸੱਤ ਜਨਮਾਂ ਤੱਕ ਪੁੱਤਰ ਨਹੀਂ ਹੈ, ਸੱਤ ਜਨਮਾਂ ਤੱਕ ਪੁੱਤਰ ਨਹੀਂ ਹੈ, ਤੇ ਅਸੀਂ ਭਾਈ ਕਿੱਥੋਂ ਦੇ ਦਈਏ? ਤੇਰੇ ਲੇਖਾਂ ਦੇ ਵਿੱਚ ਪੁੱਤਰ ਦੀ ਜਿਹੜੀ ਲਕੀਰ ਆ ਉਹ ਹੈ ਹੀ ਨਹੀਂ। ਉਹ ਬੀਬੀ ਵੀ ਕਹਿੰਦੇ ਸੋਚੀ ਸੋਚੀ ਪੈ ਗਈ, ਰੋਂਦੀ ਰੋਂਦੀ ਕੁਝ ਸਮਾਂ ਬੈਠੀ ਤੇ ਜੋ ਕਹੇ ਸੋਚਣ ਲੱਗ ਗਈ ਵੀ ਮੇਰੇ ਤਾਂ ਭਾਗ 'ਚ ਹੀ ਹੈ ਨਹੀਂ, ਫਿਰ ਗੁਰੂ ਨੇ ਕਿੱਥੋਂ ਦੇਣਾ। ਤੇ ਰੋਂਦੀ ਰੋਂਦੀ ਜਾਣ ਲੱਗ ਗਈ। ਜਦੋਂ ਦਰਬਾਰ ਚੋਂ ਬਾਹਰ ਜਾ ਰਹੀ ਸੀ, ਕਿਸੇ ਨੇ ਮਗਰੋਂ ਆਵਾਜ਼ ਦਿੱਤੀ ਕਿ ਭਾਈ ਬੀਬਾ ਗੱਲ ਸੁਣ ਬੇਟਾ। ਰੁਕੀ, ਮਗਰ ਵੇਖਿਆ, ਹਾਂਜੀ, ਉਹ ਆਵਾਜ਼ ਦੇਣ ਵਾਲਾ ਪਤਾ ਕੌਣ ਸੀ? ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਕਹਿੰਦੇ ਧੀਏ ਕੀ ਗੱਲ ਰੋਂਦੀ ਜਾ ਰਹੀ ਹੈ? ਇਹ ਸਤਿਗੁਰੂ ਨਾਨਕ ਦਾ ਦਰ ਹੈ ਤੇ ਮੈਨੂੰ ਤਾਂ ਇੱਥੇ ਇੱਕ ਅਰਸਾ ਹੋ ਗਿਆ ਪੂਰਾ ਸੌ ਸਾਲ ਮੇਰੀ ਉਮਰ ਲੰਘ ਚੱਲੀ। ਸਭ ਤੋਂ ਵੱਡੀ ਆਯੂ ਬਾਬਾ ਬੁੱਢਾ ਜੀ ਦੀ ਹੋਈ, ਇੱਕ ਸੌ ਪੱਚੀ ਸਾਲ ਉਹਨਾਂ ਨੇ ਜੀਵਨ ਕੱਢਿਆ। ਬਾਰਾਂ ਸਾਲ ਦੀ ਉਮਰ 'ਚ ਗੁਰੂ ਨਾਨਕ ਦੇ ਘਰ ਦੇ ਸਿੱਖ ਬਣੇ ਤੇ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੇ ਘਰ ਦੀ ਸਿੱਖੀ ਨੂੰ ਕਮਾਇਆ ਤੇ ਟੋਟਲ ਆਯੂ ਉਹਨਾਂ ਦੀ ਇੱਕ ਸੌ ਪੱਚੀ ਵਰੇ। ਤੇ ਕਹਿੰਦੇ ਮੈਨੂੰ ਇੰਨੀ ਉਮਰ ਹੋ ਗਈ ਤੇ ਮੈਂ ਅੱਜ ਤੱਕ ਗੁਰੂ ਨਾਨਕ ਦੇ ਦਰ ਤੋਂ ਰੋਂਦਾ ਨਹੀਂ ਕੋਈ ਜਾਂਦਾ ਵੇਖਿਆ, ਨਾ ਕੋਈ ਖਾਲੀ ਜਾਂਦਾ ਵੇਖਿਆ। ਧੀਏ ਰੋਂਦੀ ਕਿਉਂ ਐ? ਤਾਂ ਕਹਿਣ ਲੱਗੀ ਬਾਬਾ ਜੀ ਜੋ ਸੰਸਾਰੀ ਹਰ ਇੱਕ ਦੀ ਮੰਗ ਉਹੀ ਮੰਗ ਮੇਰੀ ਸੀ। ਸਤਿਗੁਰਾਂ ਨੂੰ ਮੈਂ ਬੇਨਤੀ ਕੀਤੀ ਮੈਨੂੰ ਪੁੱਤ ਦੇ ਦਿਓ, ਤੇ ਮਹਾਰਾਜ ਨੇ ਤਾਂ ਸੱਤਾਂ ਜਨਮਾਂ ਤੇ ਹੋਰਾਂ ਦੇ ਮੋਹਰ ਲਾਤੀ, ਤੇਰੇ ਸੱਤ ਜਨਮ ਬੱਚਾ ਨਹੀਂ ਹੋਣਾ। ਤੇ ਮੈਂ ਹੁਣ ਰੋਵਾਂ ਨਾ ਕੁਰਲਾਵਾਂ ਨਾ ਤਾਂ ਕੀ ਕਰਾਂ? ਆਪਣੇ ਭਾਗਾਂ ਨੂੰ, ਆਪਣੀ ਕਿਸਮਤ ਨੂੰ ਮੈਂ ਰੋ ਰਿਹਾ।
ਬਾਬਾ ਬੁੱਢਾ ਜੀ ਨੇ ਵੀ ਕੁਝ ਅੱਖਾਂ ਮੂੰਦ ਕੇ ਦੋ ਮਿੰਟ ਸੋਚ ਕੇ ਕਿਹਾ, ਧੀਏ ਤੈਨੂੰ ਮੰਗਣਾ ਨਹੀਂ ਆਇਆ। ਜਾ ਪੁੱਤ, ਮੈਨੂੰ ਉਮਰਾਂ ਲੰਘ ਗਈਆਂ ਇੱਥੇ, ਮੈਂ ਸੌ ਸਾਲ ਤੋਂ ਟੱਪ ਗਿਆ ਜੀ, ਸਦੀ ਬੀਤ ਗਈ ਮੈਨੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਦੇ, ਤੇ ਕੋਈ ਖਾਲੀ ਜਾਂਦਾ ਮੈਂ ਨਹੀਂ ਵੇਖਿਆ, ਪਰ ਤੈਨੂੰ ਮੰਗਣ ਦੀ ਜਾਚ ਨਹੀਂ ਆਈ। ਇਹ ਗੱਲ ਵਾਕਈ ਸੱਚ ਹੈ, ਗੁਰੂ ਦੇ ਘਰ ਕਿਸੇ ਵੀ ਪਦਾਰਥ ਚੀਜ਼ ਦੀ ਘਾਟ ਨਹੀਂ ਹੈ, ਪਰ ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਮੰਗਣਾ ਕਿਵੇਂ ਹੈ? ਗੁਰੂ ਤੋਂ ਲੈਣਾ, ਦਾਤ ਕਿਵੇਂ ਲੈਣੀ? ਗੁਰੂ ਤਾਂ ਹਰ ਵੇਲੇ ਦਾਤਾਂ ਵੰਡ ਰਿਹਾ, ਪਰ ਸਾਨੂੰ ਲੈਣ ਦੀ ਜਾਚ ਨਹੀਂ। ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ, ਧੀਏ ਤੂੰ ਕੱਲ ਨੂੰ ਫੇਰ ਆਈ, ਸਤਿਗੁਰਾਂ ਦੇ ਪਾਸ ਫਿਰ ਬੇਨਤੀ ਕਰੀ, ਬੜੇ ਦ੍ਰਿੜ ਤੇ ਵਿਸ਼ਵਾਸ ਰੱਖੀ, ਮਨ ਦੇ ਵਿੱਚ ਇਕਾਗਰਤਾ ਕਰਕੇ ਨਾ ਪੂਰੇ ਭਰੋਸੇ ਨਾਲ ਕਹੀਂ ਕਿ ਸਤਿਗੁਰੂ ਜੇ ਭਾਗਾਂ ਵਿੱਚ ਹੈ ਨਹੀਂ, ਤੁਸੀਂ ਸਮਰੱਥ ਹੋ, ਮੇਰੇ ਭਾਗਾਂ 'ਚ ਲਿਖ ਦਿਓ। ਵਿਸ਼ਵਾਸ ਰੱਖੀ। ਜਦੋਂ ਆਪਾਂ ਕੋਈ ਬੇਨਤੀ ਕਰਾਉਂਦੇ ਹਾਂ ਨਾ, ਜੇ ਮਨ 'ਚ ਪੱਕਾ ਪੱਕਾ ਇਰਾਦਾ ਹੋਵੇ ਤਾਂ ਉਹ ਕਾਰਜ ਹੁੰਦਾ ਹੈ। ਜੇ ਕੱਚਾ ਪੱਕਾ ਹੋਵੇ ਨਾ, ਜਾਂ ਜੇ ਅਰਦਾਸ ਚੱਲ ਹੋ ਕੰਮ ਹੋ ਗਿਆ ਤਾਂ ਵੀ ਠੀਕ ਆ, ਨਾ ਹੋ ਗਿਆ ਤਾਂ ਵੀ ਠੀਕ ਹੈ, ਤਾਂ ਉਹ ਦੁਬਿਧਾ ਰਹਿ ਜਾਂਦਾ। ਤਾਂ ਬਾਬਾ ਬੁੱਢਾ ਨੇ ਕਿਹਾ, ਧੀਏ ਪੂਰਨ ਵਿਸ਼ਵਾਸ ਰੱਖੀ, ਪੂਰੀ ਸ਼ਰਧਾ ਰੱਖ ਕੇ ਕਹੀਂ, ਧੀਏ ਸਤਿਗੁਰੂ ਜੇ ਹੈ ਨਹੀਂ ਤੁਸੀਂ ਸਮਰੱਥ ਹੋ, ਲਿਖ ਦਿਓ। ਤਾਂ ਮਾਂ ਉਸ ਬੀਬੀ ਦੇ ਮਨ 'ਚ ਕੋਈ ਆਸ਼ਾ ਦੀ ਕਿਰਨ ਜਾਗੀ। ਉਹਨੇ ਉਵੇਂ ਕੀਤਾ। ਦੂਜੇ ਦਿਨ ਆਈ ਫਿਰ ਸਤਿਗੁਰਾਂ ਅੱਗੇ ਬੇਨਤੀ ਕੀਤੀ, ਮਹਾਰਾਜ ਮੇਰੀ ਬੇਨਤੀ ਕਬੂਲੋ, ਮੇਰੇ ਘਰ ਕੋਈ ਬੱਚਾ ਨਹੀਂ ਜੇ ਹੈਗਾ ਤੇ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਬੱਚਾ ਦੇ ਦਿਓ। ਤੇ ਮਹਾਰਾਜ ਕਹਿੰਦੇ, ਧੀਏ ਕੱਲ ਵੀ ਤੈਨੂੰ ਕਿਹਾ ਸੀ ਤੇਰੇ ਜਨਮਾਂ ਸੱਤ ਜਨਮਾਂ 'ਚ ਪੁੱਤਰ ਨਹੀਂ ਹੈਗਾ ਤੇ ਤੂੰ ਤੇਰੇ ਭਾਗ 'ਚ ਨਹੀਂ ਹੈਗਾ, ਤੇ ਤੂੰ ਅੱਜ ਫੇਰ ਆ ਗਈ। ਤੇ ਬੜੀ ਉਹਨੇ ਅੱਖਾਂ ਮੀਂਦ ਕੇ ਰੋਂਦੀ ਰੋਂਦੀ ਨੇ ਕਿਹਾ ਵੀ ਸਤਿਗੁਰੂ ਜੇ ਹੈ ਨਹੀਂ ਤੁਸੀਂ ਸਮਰੱਥ ਹੋ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਗੁਰੂ ਨਾਨਕ ਦੇ ਘਰੋਂ ਹਰ ਚੀਜ਼ ਮਿਲ ਸਕਦੀ ਹੈ, ਤੁਸੀਂ ਕਿਰਪਾ ਕਰ ਦਿਓ, ਮੇਰੇ ਭਾਗ ਜੇ ਹੈ ਨਹੀਂ ਤਾਂ ਲਿਖ ਦਿਓ। ਕਹਿੰਦੇ ਇੱਕ ਘੜੀ ਪੂਰੀ ਇੱਕ ਮਿੰਟ ਮਹਾਰਾਜ ਅੱਖਾਂ ਮੂੰਦ ਕੇ ਐ ਸ਼ਾਂਤ ਹੋ ਕੇ ਬਹਿ ਗਏ। ਇੱਕ ਮਿੰਟ ਬਾਅਦ, ਘੜੀ ਬਾਅਦ ਸਤਿਗੁਰੂ ਬੋਲੇ ਕਿ ਭਾਈ ਤੈਨੂੰ ਕਿਸੇ ਜਾਗੇ ਨੇ ਜਗਾਤਾ, ਰਾਹ ਪੈ ਤੈਨੂੰ ਰਾਹ ਦੱਸਤਾ ਹੀ, ਤੇਰੇ ਭਾਗ 'ਚ ਤਾਂ ਹੈ ਨਹੀਂ ਸੀ, ਪਰ ਤੂੰ ਹੁਣ ਗੁਰੂ ਨਾਨਕ ਦੇ ਦਰ ਤੇ ਵਿਸ਼ਵਾਸ ਕੀਤਾ ਹੈ, ਪੂਰਨ ਭਰੋਸਾ ਕੀਤਾ ਹੈ, ਜਾ ਧੀਏ ਤੇਰੇ ਘਰ ਸੱਤ ਪੁੱਤਰ ਹੋਣਗੇ। ਸੱਤਾਂ ਪੁੱਤਰਾਂ ਦਾ ਵਰ ਦੇ ਕੇ ਮਹਾਰਾਜ ਨੇ ਸਪੁੱਤੀ ਬਣਾ ਦਿੱਤਾ। ਤਾਂ ਇਹ ਬਲ ਹੈ ਪੂਰਨ ਗੁਰੂ ਦੇ ਵਿੱਚ, ਜੋ ਭਾਗ 'ਚ ਨਹੀਂ ਵੀ ਹੈ ਨਾ, ਗੁਰੂ ਉਹ ਭਾਗ 'ਚ ਲਿਖ ਦਿੰਦਾ ਹੈ, ਗੁਰੂ ਸਮਰੱਥਾ ਰੱਖ। ਆਪਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਇਲਾਹੀ ਬਾਣੀ ਉਚਾਰੀ ਨੂੰ ਤੇ ਅੰਤ ਵਿੱਚ ਮਹਾਰਾਜ ਨੇ ਕਿਹਾ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਪਰਮਾਤਮਾ ਨੂੰ ਅਰਾਧੋ, ਪੂਰੇ ਨੂੰ ਉਚਰੋ ਤੇ ਤੁਹਾਡਾ ਸਾਰਾ ਕੁਝ ਹੀ ਪੂਰਾ ਹੋ ਜਾਣਾ। ਜੇ ਅਧੂਰੇ ਨੂੰ ਅਰਾਧਾਂਗੇ ਤੇ ਸਾਰਾ ਕੁਝ ਅਧੂਰਾ ਹੀ ਰਹਿ ਜਾਣਾ। ਆਓ ਰਹੋ ਵਿਚਾਰ।
ਮਾਤਾ ਗੰਗਾ ਦੇ ਘਰ ਵੀ ਹੁਣ ਬੱਚਾ ਨਹੀਂ ਹੈ, ਮਾਤਾ ਗੰਗਾ ਦੇ ਘਰ ਕੋਈ ਬੇਟਾ ਨਹੀਂ ਹੈ, ਗੁਰੂ ਅਰਜਨ ਦੇਵ ਦੇ ਘਰ। ਹੋਰ ਸੰਸਾਰ ਸਾਰਾ ਆ ਕੇ ਦੁੱਧਪੁਰ ਦੀਆਂ ਦਾਤਾਂ ਗੁਰੂ ਤੋਂ ਲੈ ਰਿਹਾ। ਬਾਰਾਂ ਸਾਲ ਮਾਤਾ ਗੰਗਾ ਨੇ ਨਹੀਂ ਕਿਹਾ ਵੀ ਮੇਰੇ ਘਰ ਬੱਚਾ ਹੈ ਨਹੀਂ ਮਹਾਰਾਜ ਦੇ। ਤੇ ਅੱਜ ਆਪਣੇ ਸਾਲ ਬਾਅਦ ਜੇ ਬੱਚਾ ਨਾ ਨਾ ਹੋਵੇ ਵਿਆਹ ਤੋਂ ਮਗਰੋਂ ਦੋ ਸਾਲਾਂ ਬਾਅਦ ਕਹਿੰਦੇ ਇਹ ਤਾਂ ਕੁਲੱਖਣੀ ਆ, ਇਹਦੇ ਤਾਂ ਛੱਡੋ ਪਰਾਂ, ਤਲਾਕ ਦਿਓ, ਹੋਰ ਵਿਆਹ ਕਰਾ ਲਾ। ਸਾਲ ਛੇ ਮਹੀਨੇ ਆ ਤਾਂ ਦੋ ਸਾਲਾਂ ਸਾਡੇ ਤਲਾਕ ਹੋ ਜਾਂਦੇ, ਤੇ ਇੰਨੀ ਵੇਟ ਕਿਹਨੇ ਕਰਨੀ? ਤੇ ਬੜਾ ਸਬਰ ਰੱਖ ਕੇ ਆਪਣੇ ਮੂੰਹੋਂ ਨਹੀਂ ਕਿਹਾ, ਪਰ ਜਦੋਂ ਕਿਹਾ, ਕਦੋਂ ਕਿਹਾ? ਕੋਈ ਬਹੁਤ ਰਾਤ ਇਤਿਹਾਸ ਆਪਣਾ ਇਹ ਚੱਲ ਰਿਹਾ ਸੂਰਜ ਪ੍ਰਕਾਸ਼ ਦੀ ਲੜੀ ਦੇ ਵਿੱਚ ਕਿ ਕੋਈ ਸਿੱਖ ਸਤਿਗੁਰ ਦੇ ਹਜ਼ੂਰ ਪਹੁੰਚਿਆ, ਉਹ ਬਹੁਤ ਬੇਸ਼ਕੀਮਤੀ ਬਸਤਰ ਔਰ ਗਹਿਣੇ ਲੈ ਕੇ ਆਏ ਔਰ ਬੇਨਤੀ ਕੀਤੀ, ਮਹਾਰਾਜ ਇਹ ਮਾਤਾ ਗੰਗਾ ਜੀ ਵਾਸਤੇ ਨੇ ਤੇ ਤੁਸੀਂ ਕਿਰਪਾ ਕਰਕੇ ਬਸਤਰ ਇਹ ਗਹਿਣੇ ਘਰੇ ਭਿਜਵਾ ਦਿਓ। ਸਤਿਗੁਰਾਂ ਨੇ ਬਚਨ ਮੰਨ ਕੇ ਉਹ ਕੱਪੜਾ ਲੀੜਾ ਜੋ ਵੀ ਗਹਿਣਾ ਆਇਆ ਬਸਤਰ ਘਰੇ ਭੇਜਤਾ ਤੇ ਬੜਾ ਮਾਤਾ ਨੂੰ ਆਨੰਦ ਹੋਇਆ। ਗੋਲੀ ਜਦੋਂ ਸਵਾਰੇ ਨਾ, ਧੋ ਸਵਾਰ ਕੇ ਕੱਪੜੇ ਬਾਹਰ ਪਾਏ ਤਣੇ, ਤੇ ਕਰਮੋਂ ਦੀ ਜਿਹੜੀ ਇਹਨਾਂ ਦੀ ਭਰਜਾਈ ਸੀ ਉਹਨੇ ਵੇਖ ਲਈ, ਦਾਸੀ ਨੇ। ਉਹਨੇ ਜਾ ਕੇ ਕਰਮੋਂ ਨੂੰ ਦੱਸਿਆ ਵੀ ਤੇਰੇ ਸ਼ਰੀਕਾਂ ਨੇ ਇੰਨੇ ਸੋਹਣੇ ਵਧੀਆ ਬਸਤਰ ਕੌਣ ਦੇ ਗਿਆ, ਤੁਸੀਂ ਤਾਂ ਇੱਥੇ ਏਦਾਂ ਹੀ ਬੈਠੇ ਹੋ। ਉਹਦੀਆਂ ਗੱਲਾਂ ਸੁਣ ਕੇ ਜਦੋਂ ਕਰਮੋਂ ਨੇ ਕੋਠੇ ਚੜ੍ਹ ਕੇ ਵੇਖਿਆ ਤੇ ਦੇਖਿਆ ਬਹੁਤ ਬੇਸ਼ਕੀਮਤੀ ਕੱਪੜਾ ਪਿਆ, ਇੰਨਾ ਮਹਿੰਗਾ, ਇੰਨਾ ਵਧੀਆ, ਇੰਨਾ ਸੁੰਦਰ, ਸੜ ਬਲ ਗਈ। ਜਦੋਂ ਪ੍ਰਿਥਵੀ ਨੇ ਆ ਕੇ ਸ਼ਾਮ ਨੂੰ ਪੁੱਛਿਆ ਨਾ ਵੀ ਤੂੰ ਆਇਆ ਦਾਸ ਬੈਠੀ, ਕੀ ਗੱਲ ਹੋਈ, ਤੇਰਾ ਕੁਝ ਗਵਾਚਿਆ, ਕੋਈ ਪਰੇਸ਼ਾਨੀ, ਕੋਈ ਨਾ ਝਗੜਾ ਹੋਇਆ? ਤਾਂ ਸਾਰੀ ਗੱਲ ਦੱਸੀ ਕਿ ਜੇ ਤੁਸੀਂ ਤਾਨਾ ਮਾਰਿਆ, ਕਹਿੰਦੇ ਜੇ ਤੁਸੀਂ ਆਪਣੇ ਪਿਤਾ ਦੀ ਸੇਵਾ ਕਰਦੇ ਨਾ ਤਾਂ ਤੁਹਾਨੂੰ ਧੰਨ ਪਦਾਰਥ ਇਹ ਗੁਰਤਾ ਗੱਦੀ ਤੁਹਾਨੂੰ ਮਿਲਣੀ ਸੀ। ਅਰਜਨ ਨੇ ਕੀਤੀ, ਅਰਜਨ ਨੂੰ ਗੱਦੀ ਮਿਲ ਗਈ, ਸਾਰਾ ਕੁਝ। ਹੁਣ ਲੋਕ ਦੇਖੋ ਨੂੰ ਬੇਸ਼ਕੀਮਤੀ ਪਦਾਰਥ ਲੈ ਕੇ ਦਿੰਦੇ ਆ, ਉਹਨਾਂ ਨੂੰ ਗਹਿਣੇ ਦੇ ਕੇ, ਉਹ ਜਾ ਕੋਠੇ ਜਾ ਕੇ ਦੇਖ ਕਿੰਨੇ ਬੇਸ਼ਕੀਮਤੀ ਬਸਤਰ ਗੰਗਾ ਵਾਸਤੇ ਆਏ, ਕਿੰਨੇ ਸੋਹਣੇ ਬਸਤਰ ਆਏ, ਬਹੁਤ ਕਿਸੇ ਨੇ ਧੰਨ ਖਰਚ ਕਰਕੇ ਕੱਪੜਾ ਭੇਜਿਆ। ਤੇ ਜੇ ਅਸੀਂ ਅੱਜ ਗੁਰਤਾ ਗੱਦੀ ਤੋਂ ਤੁਸੀਂ ਸੇਵਾ ਕੀਤੀ ਹੁੰਦੀ ਏ, ਅੱਜ ਬਸਤਰ ਮੈਂ ਪਾਉਣੇ ਸੀ। ਤਾਂ ਉਹ ਧਰਵਾਸਾ ਦਿੰਦਾ ਹੈ, ਸਾਰੀਆਂ ਗੱਲਾਂ ਕਾਫੀ ਸਮਾਂ ਇਹ ਵਿਚਾਰ ਹੁੰਦੀ ਹੈ। ਤਾਂ ਕਹਿੰਦਾ ਵੀ ਕੋਈ ਗੱਲ ਨਹੀਂ ਕਰਮੋ, ਥੋੜੇ ਕੁ ਸਮੇਂ ਦੀ ਗੱਲ ਹੈ। ਕਿਵੇਂ ਕਹਿੰਦੀ? ਕਹਿੰਦੀ ਗੰਗਾ ਦੇ ਘਰ ਪੁੱਤਰ ਤਾਂ ਕੋਈ ਹੈ ਨਹੀਂ, ਇਹਨੇ ਤਾਂ ਔਤਰੀ ਚਲੀ ਜਾਣਾ ਸੰਸਾਰ ਤੋਂ, ਤੇ ਇਹਦੇ ਘਰ ਜਦੋਂ ਬੱਚਾ ਹੀ ਨਾ ਹੋਇਆ ਤੇ ਜੋ ਇਹ ਧਨ ਪਦਾਰਥ ਅਰਜਨ ਕਿੰਨਾ ਕੁ ਸਮਾਂ ਬੈਠਾ ਹੈ, ਤੇ ਜਦੋਂ ਇਹ ਚਲੇ ਗਏ ਸੰਸਾਰ ਤੋਂ ਸਾਰਾ ਕੁਝ ਆਪਣਾ, ਗੁਰਤਾ ਗੱਦੀ ਵੀ ਆਪਣੀ ਹੈ, ਪਦਾਰਥ ਵੀ ਆਪਣੇ, ਧਨ ਵੀ ਆਪਣਾ।
ਤੇ ਇਸ ਤਰ੍ਹਾਂ ਦੇ ਹੁਣ ਹੌਸਲੇ ਦੇ ਕੇ ਉਹਨਾਂ ਨੇ ਝੂਠੀ ਖੁਸ਼ੀ ਮਨਾਉਣੀ ਕੀਤੀ। ਹਾਂ, ਕਹਿੰਦੀ ਇਹ ਤਾਂ ਗੱਲ ਠੀਕ ਹੈ ਪਤੀ ਦੇਵ, ਹਾਂ ਗੰਗਾ ਨੇ ਤਾਂ ਔਤਰੀ ਚਲੀ ਜਾਣਾ। ਕਿਤੇ ਮਾਤਾ ਗੰਗਾ ਦੇ ਉੱਥੋਂ ਗੋਲੀਆਂ ਲੰਘ ਰਹੀ, ਉਹਨਾਂ ਨੇ ਇਹ ਬਚਨ ਇਹ ਗੱਲਾਂ ਸੁਣ ਲਈਆਂ। ਉਹਨਾਂ ਨੇ ਜਾ ਕੇ ਮਾਤਾ ਗੰਗਾ ਨੂੰ ਦੱਸ ਦਿੱਤਾ ਵੀ ਤੁਹਾਡੀ ਭਰਜਾਈ ਕਰਮੋ ਆਹ ਕੁਝ ਕਹਿ ਰਹੀ ਹੈ ਵੀ ਗੰਗਾ ਨੇ ਔਤਰੀ ਚਲੀ ਜਾਣਾ। ਮਾਤਾ ਜੀ ਵੀ ਇਹ ਬਚਨ ਸੁਣ ਕੇ ਬੜੇ ਉਦਾਸ, ਕਦੇ ਨਹੀਂ ਮਨ 'ਚ ਸੋਚਿਆ ਵੀ ਬੇਟਾ ਨਹੀਂ ਹੋਇਆ ਤਾਂ ਕੀ ਗੱਲ ਹੈ ਜਾਂ ਕੁਝ ਕਰਨਾ ਚਾਹੀਦਾ, ਅੱਜ ਵਾਂਗੂ ਲੜਾਈ ਝਗੜਾ ਨਹੀਂ ਪਾਇਆ। ਤੇ ਜਦੋਂ ਮਹਾਰਾਜ ਪੰਚਮ ਪਾਤਸ਼ਾਹ ਸ਼ਾਮਾਂ ਨੂੰ ਘਰ ਆਏ ਤੇ ਕਹਿਣ ਲੱਗੇ ਵੀ ਗੰਗਾ ਬੜੀ ਉਦਾਸ ਬੈਠੀ ਹੈ, ਕੀ ਗੱਲ ਹੈ, ਕੋਈ ਪਰੇਸ਼ਾਨੀ ਹੈ? ਹਾਂ ਮਹਾਰਾਜ ਦੱਸੋ, ਜਾਣ ਹੀ ਜਾਣ ਤਾਂ ਸਾਰਾ ਸਾਰਾ ਕੁਝ ਹੀ ਹੈ, ਪਰ ਫੇਰ ਵੀ ਮੂੰਹੋਂ ਸੁਣਦੇ। ਕਹਿੰਦੇ ਮਹਾਰਾਜ ਮੈਨੂੰ ਬਾਰਾਂ ਸਾਲ ਬੀਤ ਗਏ, ਕਦੇ ਮੈਂ ਇੱਛਾ ਨਹੀਂ ਪ੍ਰਗਟ ਕੀਤੀ, ਪਰ ਜਿਹੜੇ ਅੱਜ ਤਿੱਖੇ ਬੋਲ ਤੀਰ ਵਾਂਗੂ ਨੇ ਕਰਮੋ ਨੇ ਮੈਨੂੰ ਕਹੇ ਨਾ, ਮੈਂ ਸਹਿ ਨਹੀਂ ਸਕਦੀ। ਠੀਕ ਹੈ ਤਾਂ ਕਹਿੰਦੀ ਗੰਗਾ ਨੇ ਤਾਂ ਔਤਰੀ ਚਲੀ ਜਾਣਾ, ਤੇ ਮਹਾਰਾਜ ਮੈਂ ਔਤਰੀ ਨਹੀਂ ਜਾਣਾ ਚਾਹੁੰਦੀ, ਮੈਨੂੰ ਇੱਕ ਲਾਲ ਦੀ ਲੋੜ ਹੈ। ਬੱਚਾ ਹੋ ਜੇ, ਲੋਕਾਂ ਨੂੰ ਵੀ ਦੁੱਧ ਪੁੱਤ ਦੀਆਂ ਦਾਤਾਂ ਦੇਈ ਜਾਂਦੇ ਹੋ, ਤੇ ਗੁਰੂ ਨਾਨਕ ਦੇ ਘਰੋਂ ਇੱਕ ਆਪਣੇ ਵਾਸਤੇ ਵੀ ਲੈ ਲਓ। ਮਹਾਰਾਜ ਕਹਿੰਦੇ ਇਹ ਮੇਰੇ ਵੱਸ ਨਹੀਂ ਗੰਗਾ, ਇਹ ਤਾਂ ਕੋਈ ਪੂਰਨ ਮਹਾਤਮਾ, ਕੋਈ ਪੂਰਨ ਗੁਰਸਿੱਖ ਉਹ ਹੀ ਇਹ ਕੰਮ ਕਰ ਸਕਦਾ ਹੈ, ਮੇਰੇ ਵੱਸ ਨਹੀਂ ਹੈ। ਤਾਂ ਕਹਿੰਦੇ ਹੁਣ ਫਿਰ ਪੂਰਨ ਗੁਰਸਿੱਖ ਕਿੱਥੋਂ ਭਾਲੀਏ? ਕਹਿੰਦੇ ਕਿਤੇ ਜਾਣ ਦੀ ਲੋੜ ਨਹੀਂ, ਧੰਨ ਬਾਬਾ ਬੁੱਢਾ ਜੀ ਗੁਰੂ ਨਾਨਕ ਤੋਂ ਹੀ ਦਰ ਤੋਂ ਹੀ ਸੇਵਾ ਕਰਦੇ ਆ ਰਹੇ ਆ, ਪੂਰਨ ਬ੍ਰਹਮ ਗਿਆਨੀ ਨੇ, ਉਹਨਾਂ ਨੂੰ ਜਾ ਕੇ ਬੇਨਤੀ ਕਰੋ, ਜ਼ਰੂਰ ਉਹ ਆਪਾਂ ਨੂੰ ਭਾਗ ਲਾਉਣਗੇ, ਆਪਣੇ ਤੇ ਕਿਰਪਾ ਕਰ। ਮਾਤਾ ਗੰਗਾ ਨੇ ਬਚਨ ਨੂੰ ਮੰਨਿਆ, ਪ੍ਰਸ਼ਾਦਾ ਪਾਣੀ ਗੋਲੀਆਂ ਤੋਂ ਤਿਆਰ ਕਰਵਾਇਆ, ਗੱਡੇ ਭਰ ਕੇ, ਤੇ ਕਹਿੰਦੇ ਭੋਜਨ ਪਾਣੀ ਲੈ ਕੇ ਜਿੱਥੇ ਬਾਬਾ ਜੀ ਘਾਹ ਖੋਤ ਰਹੇ ਸੀ ਨਾ ਖੇਤਾਂ ਦੇ ਵਿੱਚ ਆਪਣੇ ਕੱਥੂ ਨੰਗਲ, ਉੱਥੇ ਜਾ ਪਹੁੰਚੇ। ਤੇ ਦੂਰੋਂ ਗੱਡਿਆਂ ਦਾ ਗਰਦਾ ਉੱਡਦਾ ਵੇਖ ਕੇ ਤੇ ਬਾਬਾ ਜੀ ਨੇ ਸਹਿ ਵੀ ਕਹਿ ਦਿੱਤਾ ਵੀ ਕਿੱਧਰੋਂ ਬਾਬੇ ਕਿਆਂ ਨੂੰ ਭਾਜੜਾਂ ਪੈ ਗਈਆਂ। ਤੇ ਜਦੋਂ ਆ ਗੱਡੇ ਖਿਲਾਰੇ, ਮਾਤਾ ਨੇ ਪ੍ਰਸ਼ਾਦਾ ਪਵਾ ਕੇ ਗੋਲੀਆਂ ਤੋਂ ਛਕਾਇਆ ਤੇ ਬੇਨਤੀ ਕੀਤੀ ਕਿ ਬਾਬਾ ਜੀ ਮੈਨੂੰ ਪੁੱਤਰ ਦੀ ਲੋੜ ਹੈ, ਇੱਕ ਸੁਪੁੱਤਰ ਦਿਓ। ਤਾਂ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸਨ, ਕਹਿੰਦੇ ਇਹ ਹੁਣ ਚੜ੍ਹ ਕੇ ਆਏ ਆ। ਤੇ ਕਹਿਣ ਲੱਗੇ ਭਾਈ ਮੇਰੇ ਵੱਸ ਨਹੀਂ ਮਾਤਾ ਗੰਗਾ, ਤੁਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਵਾਰਸ ਹੋ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਨੂੰ ਜਾ ਕੇ ਬੇਨਤੀ ਕਰੋ ਮਹਾਰਾਜ ਨੂੰ, ਪੰਜਵੇਂ ਗੁਰੂ ਨਾਨਕ ਉਹ ਨੇ, ਉਹ ਜ਼ਰੂਰ ਕਿਰਪਾ ਕਰਨਗੇ, ਉਹਨਾਂ ਦੇ ਚਰਨ ਪਰਸੋ।
ਉਹ ਨਿਰਾਸ਼ ਮਨ ਨਾਲ ਫਿਰ ਵਾਪਸ ਚਲੇ ਗਏ। ਸ਼ਾਮਾਂ ਨੂੰ ਜਦੋਂ ਫੇਰ ਦੀਵਾਨ ਚੋਂ ਮਹਾਰਾਜ ਆਏ, ਫਿਰ ਗੱਲਾਂ ਹੋਈਆਂ, ਵਿਚਾਰ ਹੋਈ, ਮੇਲ ਹੋਇਆ ਤੇ ਕਹਿੰਦੇ ਵੀ ਕਿਉਂ ਗੰਗਾ, ਹੋਈ ਕਿਰਪਾ ਕੋਈ? ਕੀ ਕਹਿੰਦੇ ਬਾਬਾ ਬੁੱਢਾ ਬ੍ਰਹਮ ਗਿਆਨੀ? ਤੇ ਉਦਾਸ ਮਨ ਨਾਲ ਕਹਿੰਦੀ ਨਹੀਂ ਜੀ, ਉਹਨਾਂ ਨੇ ਤੁਹਾਡੇ ਵੱਲ ਇਸ਼ਾਰਾ ਕਰਤਾ, ਉਹਨਾਂ ਨੇ ਤਾਂ ਨਿਰਾਸ਼ ਮੋੜ ਦਿੱਤਾ। ਮਹਾਰਾਜ ਕਹਿੰਦੇ ਨਹੀਂ, ਨਿਰਾਸ਼ ਤਾਂ ਮੋੜਨ ਦੀ ਗੱਲ ਨਹੀਂ ਜੀ। ਤੇ ਸਵੱਚ ਸਹਿਜੇ ਹੀ ਪੁੱਛਿਆ, ਕਹਿੰਦੇ ਫਿਰ ਤੁਸੀਂ ਗਏ ਕਿਵੇਂ ਸੀ? ਕਹਿੰਦੇ ਗੋਲਿਆਂ ਨੂੰ ਲੈ ਗਏ ਸੀ, ਗੱਡਿਆਂ ਤੇ ਭੋਜਨ ਲੈ ਗਏ ਸੀ, ਸਾਰਾ ਕੁਝ। ਕਹਿੰਦੇ ਜਦੋਂ ਕੁਝ ਕਿਸੇ ਤੋਂ ਲੈਣਾ ਹੋਵੇ ਨਾ, ਦੇਖੋ ਮਹਾਰਾਜ ਨੇ ਜਾਂਚ ਵੀ ਸਿਖਾਈ ਵੀ ਮੰਗਣਾ ਕਿਵੇਂ। ਕਹਿੰਦੇ ਗੰਗਾ ਜੇ ਕਿਸੇ ਤੋਂ ਲੈਣਾ ਹੋਵੇ ਨੀਵੇਂ ਹੋ ਕੇ ਜਾਣਾ ਪੈਂਦਾ, ਨੀਵੇਂ ਹੋ ਕੇ। ਤੇ ਹਾਂ ਮਹਾਰਾਜ ਫਿਰ ਹੁਣ ਕੀ ਕਰੀਏ? ਮਹਾਰਾਜ ਕਹਿੰਦੇ ਹੁਣ ਜੇ ਤੂੰ ਪੁੱਤ ਦੀ ਦਾਤ ਲੈਣੀ ਨਾ ਬ੍ਰਹਮ ਗਿਆਨੀ ਤੋਂ, ਬ੍ਰਹਮ ਗਿਆਨੀ ਵਾਸਤੇ ਆਪਣੇ ਹੱਥੀਂ ਭੋਜਨ ਤਿਆਰ ਕਰ ਤੇ ਨੰਗੇ ਪੈਰੀ ਸਿਰ ਤੇ ਭੋਜਨ ਰੱਖ ਕੇ ਲੈ ਜਾ, ਗੋਲੀਆਂ ਤੋਂ ਨਹੀਂ ਕੰਮ ਕਰਾਈਦਾ। ਬਚਨ ਸੱਤ ਮੰਨਿਆ। ਮਾਤਾ ਗੰਗਾ ਨੇ ਆਪ ਸਾਰਾ ਫਿਰ ਦੁਬਾਰੇ ਭੋਜਨ ਤਿਆਰ ਕੀਤਾ, ਮਿੱਸੇ ਪ੍ਰਸ਼ਾਦੇ ਪਿਆਜ਼ ਜੋ ਆਪਾਂ ਇਤਿਹਾਸ ਚ ਸਰਵਣ ਕਰਦੇ ਆ ਰਹੇ ਹਾਂ, ਤੇ ਪੌਣ ਚ ਬੰਨ੍ਹ ਕੇ ਮਾਤਾ ਜੀ ਸਿਰ ਤੇ ਰੱਖ ਕੇ ਆਪ ਨੰਗੇ ਪੈਰੀ ਫਿਰ ਕਹਿੰਦੇ ਇਤਿਹਾਸ ਦੱਸਦਾ ਗਏ। ਬਾਬਾ ਜੀ ਬ੍ਰਹਮ ਗਿਆਨੀ ਦੂਰੋਂ ਹੀ ਦੇਖ ਕੇ ਮਾਤਾ ਨੂੰ ਆ ਰਹੇ ਨੇ ਤੁਰਦਿਆਂ ਨੂੰ, ਤੇ ਦੂਰੋਂ ਹੀ ਕਹਿਣ ਲੱਗੇ, ਮਾਤਾ ਭੁੱਖ ਬੜੀ ਲੱਗੀ ਸੀ, ਬੜੀ ਭੁੱਖ ਲੱਗੀ ਸੀ ਅੱਜ। ਮਿੱਸੇ ਪ੍ਰਸ਼ਾਦੇ ਛਕੇ ਮਾਤਾ ਨੇ। ਬਾਬਾ ਬੁੱਢਾ ਜੀ ਨੇ ਮਾਤਾ ਜੀ ਤੋਂ ਲੈ ਕੇ ਤੇ ਗੰਢਾ ਭੰਨਿਆ, ਕਹਿੰਦੇ ਆਪਣੇ ਸੱਜੇ ਗੋਡੇ ਤੇ ਰੱਖ ਕੇ ਤੇ ਵਰ ਦਿੱਤਾ, ਮਾਤਾ ਗੰਗਾ ਤੁਹਾਡੇ ਘਰ ਇੱਕ ਐਸਾ ਬਲੀ ਯੋਧਾ ਮਹਾਤਮਾ ਪੈਦਾ ਹੋਵੇਗਾ ਜੋ ਵੈਰੀ ਦੇ ਸਿਰ ਇਸ ਗੰਢੇ ਦੀ ਤਰ੍ਹਾਂ ਭੰਨੇਗਾ। ਇਸ ਇਸ ਤਰ੍ਹਾਂ ਦਾ ਕੋਈ ਯੋਧਾ ਆਵੇਗਾ, ਬਲਵਾਨ, ਉੱਚਾ ਲੰਮਾ ਗੱਭਰੂ, ਉਹਦੇ ਵਰਗਾ ਕੋਈ ਹੋਣਾ ਹੀ ਨਹੀਂ। ਐਸੇ ਵਰ ਦੇ ਕੇ ਨਵਾਜਿਆ ਬਾਬਾ ਬੁੱਢਾ ਨੇ। ਮਾਤਾ ਖੁਸ਼ੀ ਖੁਸ਼ੀ ਗ੍ਰਹਿ ਆਈ। ਸਮਾਂ ਆਇਆ, ਉਹ ਸਮਾਂ ਆਇਆ ਜਦੋਂ ਸਤਿਗੁਰੂ ਮਹਾਰਾਜ ਛਿਆਟੇ ਛੇ ਹਲਟਾਂ ਵਾਲਾ ਜੋ ਖੂਹ ਲਵਾ ਰਹੇ ਸੀ, ਉਸ ਵੇਲੇ ਬਾਬਾ ਜੀ ਨੂੰ ਛੇਵੇਂ ਸਤਿਗੁਰੂ ਨੂੰ ਜਨਮ ਗੁਰੂ ਬਾਲ ਗੋਬਿੰਦ ਦਾ ਹੋਇਆ। ਪੰਚਮ ਪਾਤਸ਼ਾਹ ਜੋ ਖੂਹ ਲਵਾ ਰਹੇ ਸੀ ਨਾ, ਉਦੋਂ ਆ ਕੇ ਇਹ ਮਹਾਰਾਜ ਨੂੰ ਖਬਰ ਪਹੁੰਚ ਗਈ ਵੀ ਤੁਹਾਡੇ ਘਰ ਲਾਲ ਹੋਇਆ। ਤਾਂ ਸਤਿਗੁਰੂ ਦਾ ਜਨਮ ਚੌਦਾਂ ਤਰੀਕ ਛੇਵਾਂ ਮਹੀਨਾ ਹੀ ਜੂਨ ਦਾ ਪੰਦਰਾਂ ਸੌ ਪਚਾਨਵੇਂ ਈਸਵੀ ਇੱਕੀ ਹਾੜ ਵਦੀ ਛੇ ਸੰਮਤ ਸੋਲਾਂ ਸੌ ਬਾਹਠ ਨੂੰ ਹੋਇਆ। ਗੁਰੂ ਕੀ ਵਡਾਲੀ ਅੰਮ੍ਰਿਤਸਰ ਵਿਖੇ ਮਾਤਾ ਗੰਗਾ ਦੇ ਕੁੱਖੋਂ ਗੁਰੂ ਅਰਜਨ ਦੇਵ ਦੇ ਘਰ ਛੇਵੇਂ ਪਾਤਸ਼ਾਹ ਨੇ ਬਾਲ ਹਰਗੋਬਿੰਦ ਨੇ ਜਨਮ ਲਿਆ। ਅੱਜ ਦੇ ਦਿਨ ਜੋ ਪ੍ਰਕਾਸ਼ ਦਿਹਾੜਾ ਸਤਿਗੁਰੂ ਪਿਤਾ ਦਾ ਆਪਾਂ ਮਨਾ ਰਹੇ ਹਾਂ, ਤੇ ਉਹ ਬ੍ਰਹਮ ਗਿਆਨੀ ਦੇ ਬੋਲ ਸੱਚ ਹੋਏ ਤੇ ਆਪਾਂ ਜਾਣਦੇ ਹਾਂ ਵਡ ਜੋਧਾ ਬੋ ਪਰਉਪਕਾਰੀ।
ਪੂਰੇ ਬਲੀ ਬੜੇ ਸੂਰਮੇ ਛੇਵੇਂ ਸਤਿਗੁਰੂ ਹੋਏ, ਜਿਨ੍ਹਾਂ ਨੇ ਸਮਾਂ ਪਾ ਕੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਤੇ ਜਦੋਂ ਬਾਲ ਗੁ ਹਰਗੋਬਿੰਦ ਦਾ ਜਨਮ ਹੋਇਆ ਨਾ, ਕਰਮ ਤੇ ਪ੍ਰਿਥੀਏ ਸੜ ਬਲ ਗਏ ਉਦੋਂ ਵੀ, ਹੈਂ ਇਹਨਾਂ ਦੇ ਘਰ ਬੱਚੇ ਨੇ ਜਨਮ ਲੈ ਲਿਆ। ਉਹਨਾਂ ਨੂੰ ਤਾਂ ਆਪਣਾ ਦੁੱਖ ਸਤਾਵੇ ਨਾ ਵੀ ਸਾਰਾ ਕੁਝ ਖੁੱਸ ਗਿਆ ਹੁਣ ਤਾਂ। ਪਹਿਲਾਂ ਤਾਂ ਅਸੀਂ ਆਸ ਲਾ ਕੇ ਬੈਠੇ ਸੀ ਗੰਗਾ ਦੇ ਘਰ ਬੱਚਾ ਨਹੀਂ ਹੋਣਾ, ਸਾਰਾ ਧਨ ਪਦਾਰਥ ਸਭ ਕੁਝ ਸਾਡਾ, ਹੁਣ ਗੰਗਾ ਦੇ ਘਰ ਪੁੱਤਰ ਹੋ ਗਿਆ, ਸਾਡਾ ਹਿੱਸਾ ਤਾਂ ਖੁੱਸ ਗਿਆ। ਉਹਨਾਂ ਨੇ ਫਿਰ ਜੋਗ ਜ਼ੋਰ ਲਾਇਆ, ਜੋ ਅੱਜ ਵੀ ਲੋਕ ਲਾਉਂਦੇ। ਕੀ ਕੀਤਾ? ਦਾਈ ਨੂੰ ਭੇਜਿਆ ਆਪਣੇ ਉੱਥੋਂ ਦੋ ਸੌ ਰਜਤ ਪਣ ਦੇ ਕੇ, ਮੋਹਰਾਂ ਦੇ ਕੇ ਚਾਂਦੀ ਦੀਆਂ। ਉਦੋਂ ਉਹ ਭਾਸ਼ਾ ਲਿਖੀ ਗਈ ਗ੍ਰੰਥਾਂ ਵਿੱਚ ਦੋ ਸੌ ਰਜਤ ਪਣ ਚਾਂਦੀ ਦੇ ਪੈਸੇ, ਵੀ ਜਾ ਕੇ ਜਾ ਬਾਲ ਹੋ ਹਰਗੋਬਿੰਦ ਨੂੰ ਜਾ ਕੇ ਜ਼ਹਿਰ ਪਿਆ ਕੇ ਮਾਰ ਦੇ। ਤਾਂ ਉਹਨੇ ਉਵੇਂ ਕੀਤਾ। ਘਰੇ ਆ ਕੇ ਮਾਤਾ ਗੰਗਾ ਗਿਆ ਵੀ ਮਾਤਾ ਲਿਆਓ ਮੈਂ ਤੁਹਾਡੀ ਸੇਵਾ ਕਰਦੀ ਹਾਂ, ਮੈਂ ਉੱਥੋਂ ਆਈ ਹਾਂ ਤੇ ਲਓ ਮੈਂ ਸੇ ਮੈਨੂੰ ਸੇਵਾ ਦਾ ਸਮਾਂ ਦਿਓ, ਮੈਂ ਬੱਚੇ ਦੀ ਦੇਖਭਾਲ ਕਰ। ਪੰਦਰਾਂ ਵੀਹ ਦਿਨ ਮਹੀਨਾ ਜੋ ਲੰਘ ਗਿਆ ਨਾ, ਵੀ ਵਿਸ਼ਵਾਸ ਪਾ ਲਿਆ ਪਰਿਵਾਰ ਦਾ ਪੂਰਾ, ਤੇ ਪਾਸੇ ਲਿਜਾ ਕੇ ਜੋ ਚੁੰਗਣੀ ਹੁੰਦੀ ਹੈ ਨਾ, ਉਹ ਤੇ ਜ਼ਹਿਰ ਲਗਾ ਕੇ ਬਾਲ ਹਰਗੋਬਿੰਦ ਨੂੰ ਪਿਆਉਣ ਦੀ ਕੋਸ਼ਿਸ਼ ਕੀਤੀ। ਪਰ ਚੋਜੀ ਪ੍ਰੀਤਮ ਨੇ ਐਸਾ ਬਲ ਕੀਤਾ, ਐਸਾ ਛਲ ਕੀਤਾ ਉਹਦੇ ਨਾਲ, ਉਹ ਜ਼ਹਿਰ ਪਿਆਉਣ ਲੱਗਿਆਂ ਨੂੰ ਨਾ ਉਹਨੂੰ ਜ਼ਹਿਰ ਆਪਣੇ ਆਪ ਨੂੰ ਚੜ੍ਹ ਗਈ ਤੇ ਕੰਬਣ ਲੱਗ ਗਈ, ਡਿੱਗ ਪਈ। ਭੱਜ ਕੇ ਰੌਲਾ ਪੈ ਗਿਆ। ਜਦੋਂ ਰੌਲਾ ਪਿਆ, ਬੱਚੇ ਨੂੰ ਤਾਂ ਉਠਾ ਕੇ ਉਹ ਲੈ ਗਏ। ਫਿਰ ਪੁੱਛਣਾ ਕੀਤਾ, ਭਾਈ ਕੀ ਗੱਲ ਹੋ ਗਈ? ਮਹਾਰਾਜ ਨੂੰ ਸੁਨੇਹਾ ਭੇਜਿਆ ਦਬਾ ਦਾ ਵੀ ਪਤਾ ਨਹੀਂ ਜੋ ਗੋਲੀ ਆਪਣੇ ਘਰੇ ਆਈ ਸੀ ਦਾਈ, ਉਹਨੂੰ ਪਤਾ ਨਹੀਂ ਕੀ ਹੋ ਗਿਆ। ਮਹਾਰਾਜ ਭੱਜ ਕੇ ਆਏ, ਭਾਈ ਕੀ ਹੋ ਗਿਆ, ਕੀ ਹੋ ਗਿਆ? ਫਿਰ ਉਹ ਆਪਣੇ ਅੰਤ ਵੇਲੇ ਦੁਸ਼ਟ ਕਰਮ ਨੂੰ ਰੋਂਦੀ ਹੈ, ਮਹਾਰਾਜ ਜੋ ਮੈਂ ਕਰਨ ਆਈ ਸੀ ਉਹ ਮੈਂ ਪਾ ਲਿਆ। ਮਹਾਰਾਜ ਕਹਿੰਦੇ ਕੀ ਹੋ ਗਿਆ? ਕਹਿੰਦੇ ਤੁਹਾਡੇ ਭਰਾ ਪ੍ਰਿਥੀਏ ਬੀਬੀ ਕਰਮੋ ਨੇ ਮੈਨੂੰ ਹਰਗੋਬਿੰਦ ਨੂੰ ਮਾਰਨ ਵਾਸਤੇ ਜ਼ਹਿਰ ਦੇ ਕੇ ਘੱਲਿਆ ਸੀ, ਉਹੀ ਜ਼ਹਿਰ ਹੁਣ ਮੈਨੂੰ ਚੜ੍ਹ ਗਈ। ਦੋ ਸੌ ਰਜਤ ਪਣ ਦੇ ਕੇ ਮੈਨੂੰ ਘੱਲਿਆ ਸੀ ਮਾਰਨ ਵਾਸਤੇ, ਤੇ ਮਹਾਰਾਜ ਮੈਨੂੰ ਮੇਰੀ ਕੀਤੀ ਦਾ ਫਲ ਮਿਲ ਗਿਆ, ਮੈਨੂੰ ਬਖਸ਼ ਲਿਆ ਜੇ। ਹੋਰ ਨਾਲ ਦੇ ਸਿੱਖ ਭਾਈ ਗੁਰਦਾਸ, ਬਾਬਾ ਬੁੱਢਾ ਜੀ, ਹੋਰ ਅਨੰਦ ਸੇਵਕਾਂ ਨੇ ਕਿਹਾ, ਮਹਾਰਾਜ ਪ੍ਰਿਥੀਏ ਨੇ ਬਾਲ ਹਰਗੋਬਿੰਦ ਰਾਏ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਚੁੱਪ ਖੜੇ ਹੋ। ਮਹਾਰਾਜ ਨੇ ਬੜੀ ਸਹਿਜਤਾ ਵਿੱਚ ਜਾ ਕੇ ਕਿਹਾ, ਜਿਸ ਕਾ ਰਾਖਾ ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਜਿਹਦਾ ਭਾਈ ਸਾਹਿਬ ਡਾਢਾ ਹੈ ਉਹਨੂੰ ਕੋਈ ਮਾਰ ਨਹੀਂ ਸਕਦਾ।
ਤੁਸੀਂ ਚਿੰਤਾ ਨਾ ਕਰੋ, ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਨੇ ਆਪੇ ਕਿਰਪਾ ਕਰਨੀ, ਇਹਨਾਂ ਨੂੰ ਆਪਣੀ ਕੀਤੀ ਦਾ ਫਲ ਮਿਲ ਜਾਣਾ। ਭਾਈ ਗੁਰਦਾਸ, ਆਪਾਂ ਨੂੰ ਮਾੜੇ ਬਣਨ ਦੀ ਲੋੜ ਨਹੀਂ ਹੈ। ਤੇ ਇਹ ਗੱਲ ਵਾਕਈ ਸੱਚੀ ਹੈ। ਜੇ ਕੋਈ ਮਾੜਾ ਕਰਦਾ ਕਿਸੇ ਪ੍ਰਤੀ ਨਾ, ਬੜੇ ਸ਼ਾਂਤ ਸੁਭਾਅ ਨਾਲ ਰਹੋ। ਜੇ ਕੋਈ ਮਾੜਾ ਕਰ ਰਿਹਾ ਉਹਨੂੰ ਕਰ ਲੈਣ ਦਿਓ, ਕਿਉਂਕਿ ਸਮਾਂ ਪਾ ਕੇ ਉਹਦੇ ਮਾੜੇ ਕਰਮ ਦਾ ਫਲ ਉਹ ਅੱਗੇ ਆ ਹੀ ਜਾਣਾ ਤੇ ਉਹਨੂੰ ਉਹ ਫਲ ਮਿਲ ਜਾਣਾ। ਤੇ ਆਪ ਕਰਮ ਕਰਕੇ ਤੁਸੀਂ ਮਾੜੇ ਨਾ ਬਣੋ, ਆਪਣੇ ਭਾਗਾਂ ਨੂੰ ਨਾ ਮਾੜੇ ਬਣਾਓ। ਇਸ ਕਰਕੇ ਜੋ ਕੋਈ ਕਰ ਰਿਹਾ ਉਹਨੂੰ ਕਰ ਲੈਣ ਦਿਓ। ਜਦੋਂ ਮੂੰਹ ਦੀ ਖਾਣੀ ਪਈ ਉਹਨੂੰ ਆਪੇ ਪਤਾ ਲੱਗ ਜੂ, ਅਕਲ ਆ ਜੂ। ਜੇ ਬਰੋਬਰਤਾ ਕਰਾਂਗੇ ਤਾਂ ਲੜਾਈ ਉਹ ਵਾਧਾ ਹੋਣਾ ਉਹਦੇ ਵਿੱਚ, ਝਗੜੇ ਦੇ ਵਿੱਚ। ਪਰ ਜੇ ਸ਼ਾਂਤ ਰਹਾਂਗੇ ਉਹਨੇ ਹੋਰ ਬਲ ਦੇ ਰਹਿਣਾ ਵੀ ਮੈਂ ਤਾਂ ਇਹਦਾ ਮਾੜਾ ਕੀਤਾ, ਇਹ ਫਿਰ ਵੀ ਹੱਸੀ ਜਾਂਦਾ। ਖੁਸ਼ੀ ਦੇ ਨਾਲ ਨਿਰੰਕਾਰ ਤੇ ਪੂਰਨ ਭਰੋਸਾ ਬਲ ਰੱਖ ਕੇ ਆਪਣਾ ਜੀਵਨ ਜਿਉ, ਤੁਹਾਡੀ ਨਿਰੰਕਾਰ ਤੱਤੀ ਵਾ ਨਹੀਂ ਲੱਗਣ ਦਿੰਦਾ ਤੁਹਾਨੂੰ। ਤਾਂ ਇਸੇ ਤਰ੍ਹਾਂ ਮਹਾਰਾਜ ਨੇ ਕਿਹਾ, ਜਿੱਦਾਂ ਸਾਹਿਬ ਡਾਢਾ ਹੋਏ ਭਾਈ ਗੁਰਦਾਸ, ਉਸ ਕੋ ਮਾਰ ਨ ਸਕੈ ਕੋਏ, ਉਹਨੂੰ ਕੋਈ ਵੀ ਨਹੀਂ ਮਾਰ ਸਕਦਾ। ਸੱਪਾਂ ਦਾ ਮਾਂਦਰੀ ਭੇਜਿਆ ਵੀ ਸੱਪ ਲੜਾ ਕੇ ਮਰਾ ਦਈਏ, ਪਰ ਉਹ ਵੀ ਪੁੱਛਾ ਹੋ ਕੇ ਡਿੱਗ ਕੇ ਮਰ ਗਿਆ। ਅਨੇਕਾਂ ਤਰ੍ਹਾਂ ਦੇ ਇਹਨਾਂ ਨੇ ਬੀਬੀ ਕਰਮੋ ਨੇ ਤੇ ਪ੍ਰਿਥੀਏ ਚੰਦ ਨੇ ਬਲ ਕੀਤੇ ਵੀ ਕਿਵੇਂ ਨਾ ਕਿਵੇਂ ਬਾਲ ਹਰਗੋਬਿੰਦ ਨੂੰ ਮਰਾ ਦਈਏ ਤੇ ਅਸੀਂ ਸਾਡੀ ਜਿਹੜੀ ਗੱਦੀ ਉਹ ਖੁੱਸੇ ਨਾ, ਇਹ ਧਨ ਪਦਾਰਥ ਸਾਡੇ ਕੋਲੇ ਆ ਜੇ। ਪਰ ਉਹ ਹਰ ਤਰ੍ਹਾਂ ਨਾਕਾਮ ਰਹੇ। ਮਹਾਰਾਜ ਦੇ ਸਮਾਂ ਹੋਇਆ, ਜਵਾਨ ਹੋਏ ਤਾਂ ਸਤਿਗੁਰੂ ਜੀ ਦੀਆਂ ਜੋ ਸ਼ਾਦੀਆਂ, ਤਿੰਨ ਸ਼ਾਦੀਆਂ ਹੋਈਆਂ, ਮਾਤਾ ਦਮੋਦਰੀ ਜੀ, ਮਾਤਾ ਨਾਨਕੀ ਜੀ ਅਤੇ ਮਾਤਾ ਮਰਵਾਹੀ ਜੀ। ਇਹਨਾਂ ਦੇ ਘਰ ਛੇ ਬੱਚਿਆਂ ਨੇ ਜਨਮ ਲਿਆ, ਪੰਜ ਪੁੱਤਰ ਇੱਕ ਬੀਬੀ। ਦੀਨ ਦੁਈ ਦਾ ਟਿੱਕਾ ਬਾਬਾ ਗੁਰਦਿੱਤਾ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਗੁਰੂ ਤੇਗ ਬਹਾਦਰ ਜੋ ਨੌਵੇਂ ਪਾਤਸ਼ਾਹ ਕੇ ਸਜੇ, ਔਰ ਬਾਬਾ ਸੂਰਜਮਲ ਜੀ ਸਭ ਤੋਂ ਛੋਟੇ, ਔਰ ਮਾਤਾ ਬੀਰੋ ਜੀ। ਮਹਾਰਾਜ ਨੇ ਇਹ ਸਤਿਗੁਰਾਂ ਦੇ ਛੇ ਜੋ ਬਾਲ ਬੱਚੇ ਨੇ। ਔਰ ਗੁਰਿਆਈ ਸਤਿਗੁਰੂ ਨੂੰ ਫਿਰ ਜੋ ਪੱਚੀ ਪੰਜ ਸੋਲਾਂ ਸੌ ਛੇ ਨੂੰ ਉੱਨੀ ਜੇਠ ਨੂੰ ਜਾ ਕੇ ਸੰਮਤ ਸੋਲਾਂ ਸੌ ਤਰੇਹਠ ਦੇ ਵਿੱਚ ਮਿਲਦੇ। ਤਾਂ ਆਪਾਂ ਗੁਰਿਆਈ ਪੁਰਬ ਸਤਿਗੁਰੂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਤਾਂ ਸਤਿਗੁਰੂ ਨੇ ਤਕਰੀਬਨ ਤਕਰੀਬਨ ਜੋ ਗੁਰਿਆਈ ਹੈ ਉਹ ਅਠੱਤੀ ਸਾਲ ਕੀਤੀ ਹੈ। ਔਰ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਛੇਵੇਂ ਪਾਤਸ਼ਾਹ ਦੀ ਦੇਣ ਇਹ ਰਹੀ ਹੈ ਵੀ ਜਿਹੜੀਆਂ ਦਸ ਵਾਰਾਂ ਆਪਾਂ ਪੜ੍ਹਦੇ ਹਾਂ ਨਾ ਮਹਾਰਾਜ ਦੇ ਵਿੱਚ, ਅਸ ਟੁੰਡੇ ਰਜਤ ਕੀ ਗਾਵਣੀ ਬੜਹੰਸ ਕੀ ਵਾਰ, ਉਹ ਜਿਹੜੀਆਂ ਧੁਨਾਂ ਚਾੜੀਆਂ ਢਾਡੀ ਵਾਰਾਂ ਗਾ ਕੇ, ਉਹ ਧੁਨਾਂ ਛੇਵੇਂ ਸਤਿਗੁਰੂ ਨੇ ਚੜਾਈਆਂ ਸੀ। ਇਹ ਦੇਣ ਸਤਿਗੁਰੂ ਪਿਤਾ ਜੀ ਦੀ ਰਹੀ ਹੈ, ਜੋ ਅੱਜ ਢਾਡੀ ਵਾਰਾਂ ਚੱਲ ਰਹੀਆਂ ਤਖਤ ਸਾਹਿਬ ਦੇ ਅੱਗੇ। ਜਾਂਦੇ ਨਾ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ ਅੱਗੇ ਸੱਜੇ ਖੱਬੇ ਹੱਥ ਪੌੜੀਆਂ ਦੇ ਉੱਤੇ ਜੋ ਆਪਾਂ ਉੱਤਰ ਕੇ ਆਉਂਦੇ ਹਾਂ ਤਾਂ ਮੂਹਰੇ ਢਾਡੀ ਜੱਥਾ ਲੱਗਿਆ ਹੁੰਦਾ ਵਾ, ਤਾਂ ਉਹ ਦੇਣ ਛੇਵੇਂ ਸਤਿਗੁਰੂ ਦੀ ਢਾਡੀ ਵਾਰਾਂ ਉੱਥੇ ਉਹ ਇਤਿਹਾਸ ਗਾਉਣਾ ਛੇਵੇਂ ਪਾਤਸ਼ਾਹ ਨੇ ਲਾਇਆ। ਉਹ ਅੱਜ ਤੱਕ ਮਰਜ਼ਾਦਾ ਉਹ ਚੱਲਦੀ ਆ ਰਹੀ ਹੈ ਤਖਤ ਸਾਹਿਬ ਦੀ। ਔਰ ਅਨਬੇਅੰਤ ਸ਼ਾਸਤਰ ਸਤਿਗੁਰੂ ਪਿਤਾ ਜੀ ਸਾਨੂੰ ਤਖਤ ਸਾਹਿਬ ਤੋਂ ਦਰਸ਼ਨ ਹੁੰਦੇ ਆ। ਰਹਿਰਾਸ ਤੋਂ ਉਪਰੰਤ ਸਾਰੇ ਦਰਸ਼ਨ ਕਰਾਏ ਜਾਂਦੇ ਆ, ਜੋ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਤੇ ਨੇ ਹਰਮੰਦਰ ਸਾਹਿਬ, ਔਰ ਭਾਵੇਂ ਉਹ ਸੱਚਖੰਡ ਤਖਤ ਸ੍ਰੀ ਅਨੰਦਪੁਰ ਸਾਹਿਬ ਨੇ, ਜੋ ਉੱਥੇ ਦਸਵੇਂ ਪਿਤਾ ਦੇ ਸ਼ਾਸਤਰ ਨੇ, ਜੋ ਵੀ ਸਾਡਾ ਇਤਿਹਾਸ ਹੈ ਉਹ ਦਰ ਰਹਿਰਾਸ ਤੋਂ ਉਪਰੰਤ ਮੁੱਖ ਵਾਕ ਤੋਂ ਉਪਰੰਤ ਉਹ ਦਰਸਾਇਆ ਜਾਂਦਾ ਹੈ, ਦਰਸ਼ਨ ਕਰਾਏ ਜਾਂਦੇ। ਤਾਂ ਇਹ ਸਨ ਛੇਵੇਂ ਸਤਿਗੁਰੂ ਪਿਤਾ ਜੀ, ਜਿਨ੍ਹਾਂ ਨੇ ਆ ਕੇ ਅਨੰਤ ਕਲਾਂ ਕੀਤੀਆਂ। ਮਾਤਾ ਸੁਲੱਖਣੀ ਨਪੁੱਤੀ ਨੂੰ ਸੱਤ ਪੁੱਤਾਂ ਦਾ ਵਰ ਦੇ ਕੇ ਸੁਪੁੱਤੀ ਬਣਾਇਆ। ਅਨੇਕਾਂ ਮਹਾਰਾਜ ਨੇ ਜੰਗ ਕੀਤੇ, ਚਾਰ ਜੰਗਾਂ ਕੀਤੀਆਂ ਧਰਮ ਦੀ ਖਾਤਰ। ਔਰ ਮਹਾਰਾਜ ਨੇ ਮੀਰੀ ਤੇ ਪੀਰੀ ਦੀਆਂ ਸਮਾਂ ਆਇਆ ਨਾ, ਦੋ ਤਲਵਾਰਾਂ ਧਾਰਨ ਜੋ ਗੁਰਿਆਈ ਦੇਣ ਲੱਗੇ, ਬਾਬਾ ਬੁੱਢਾ ਜੀ ਸ੍ਰੀ ਸਾਹਿਬ ਲੈ ਕੇ ਆਏ, ਤਿਲਕ ਕੀਤਾ ਤੇ ਕਹਿੰਦੇ ਬਾਬਾ ਬੁੱਢਾ ਜੀ ਇੱਕ ਮਿਆਨ ਇੱਕ ਕਿਰਪਾਨ ਹੋਰ ਮੰਗਾਓ। ਸੱਤ ਬਚਨ ਮੰਗਾ ਲਿਆ। ਕਹਿੰਦੇ ਸਵਾਲ ਤਾਂ ਕਰਨਾ ਜਾਇਜ਼ ਬਣਦਾ ਹੀ ਸੀ, ਬਾਬਾ ਬੁੱਢਾ ਜੀ ਹੁਣ ਵੱਡੇ ਵੀ ਸੀਗੇ, ਤੇ ਕਹਿੰਦੇ ਬਾਲ ਹਰਗੋਬਿੰਦ ਜੀ ਇਹ ਦੋ ਤਲਵਾਰਾਂ। ਕਹਿੰਦੇ ਮਹਾਰਾਜ ਬਾਬਾ ਬੁੱਢਾ ਬ੍ਰਹਮ ਗਿਆਨੀ ਜੀ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਧਰਮ ਦੀ, ਇੱਕ ਸਿਆਸਤ ਦੀ। ਹੁਣ ਇਹ ਇੱਕ ਨਾਲ ਨਹੀਂ ਗੱਲ ਬਣ, ਕੱਲੀ ਮਾਲਾ ਫੇਰਿਆ ਕੰਮ ਨਹੀਂ ਹੋਣਾ। ਪਿਤਾ ਜੀ ਨੇ ਤੱਤੀ ਤਵੀ ਤੇ ਬਿਠਾ ਦਿੱਤਾ। ਜ਼ੁਲਮ ਦਾ ਟਾਕਰਾ ਕਰਨ ਵਾਸਤੇ ਕੱਲੀ ਮਾਲਾ ਨੇ ਨਹੀਂ ਕੰਮ ਕਰਨਾ, ਹੱਥ 'ਚ ਕਿਰਪਾਨ ਵੀ ਚਾਹੀਦੀ ਹੈ। ਤੇ ਮਹਾਰਾਜ ਕਹਿੰਦੇ ਜਿੱਥੇ ਸਿੰਘ ਬਣਨਾ ਅਸੀਂ ਕਹਿੰਦੇ ਆਪਣੀ ਆਤਮ ਰੱਖਿਆ ਵਾਸਤੇ ਮੀਰੀ ਦੀ ਧਾਰਨ ਕਰਨੀ ਆ, ਉੱਥੇ ਪੀਰੀ ਵੀ ਬਣਾਉਣਾ ਪੈਣਾ। ਉੱਥੇ ਕਹਿੰਦੇ ਧਰਮ ਦੀ ਖਾਤਰ ਜੇ ਸਾਨੂੰ ਜੰਗ ਯੁੱਧ ਕਰਨੇ ਪਏ, ਹੱਕ ਲੈਣਾ ਪਿਆ, ਤਾਂ ਉਹਦੇ ਵਾਸਤੇ ਸਾਡੇ ਕੋਲੇ ਬਲ ਹੋਣਾ ਚਾਹੀਦਾ। ਇਸ ਕਰਕੇ ਕਹਿੰਦੇ ਅਸੀਂ ਸੰਤ ਵੀ ਬਣਾਉਣਾ, ਅਸੀਂ ਸਿਪਾਹੀ ਵੀ ਬਣਾਉਣਾ, ਅਸੀਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਸਤਿਗੁਰੂ ਪਿਤਾ ਜੀ ਨੇ ਧਾਰਨ ਕੀਤੀਆਂ, ਜਗਤ ਚੱਲਣ ਦੇ ਨੂੰ ਉਪਦੇਸ਼ ਕੀਤੇ, ਭਾਈ ਸੰਤ ਵੀ ਬਣੋ, ਸਿਪਾਹੀ ਵੀ ਬਣੋ, ਆਪ ਦੀ ਰੱਖਿਆ ਆਪ ਕਰੋ। ਐਸੇ ਉਪਦੇਸ਼, ਐਸੀਆਂ ਬਚਨ ਸਤਿਗੁਰੂ ਪਿਤਾ ਜੀ ਨੇ ਕਰਕੇ ਖਾਲਸੇ ਨੂੰ, ਗੁਰੂ ਨਾਨਕ ਦੇ ਇਹਨਾਂ ਸਿੱਖਾਂ ਨੂੰ ਛੇਵੇਂ ਸਰੂਪ ਵਿੱਚ ਆ ਕੇ ਮਹਾਰਾਜ ਨੇ ਇੱਕ ਨਵਾਂ ਮੋੜ ਦਿੱਤਾ। ਤਾਂ ਸਤਿਗੁਰੂ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਦਾਸ ਵੱਲੋਂ ਰੋਮ ਰੋਮ ਕਰਕੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿੱਥੇ ਅੱਜ ਅਸੀਂ ਮਹਾਰਾਜ ਦਾ ਪੁਰਬ ਮਨਾਉਣਾ ਹੈ, ਉੱਥੇ ਸੰਗਤਾਂ ਨੂੰ ਬੇਨਤੀ ਵੀ ਘਰੇ ਜਾ ਕੇ ਇੱਦਾਂ ਨਹੀਂ ਵੀ ਅਸੀਂ ਬਸ ਕਥਾ ਸੁਣਿਆ ਦੀ ਗੁਰੂ ਘਰ ਬਾਹਰ ਮੱਥਾ ਟੇਕਿਆ ਚੜ੍ਹਦੀ ਕਲਾ, ਨਹੀਂ, ਸਤਿਗੁਰਾਂ ਦੇ ਪ੍ਰਥਾਏ ਜਿਵੇਂ ਵੀ ਆਪਾਂ ਕਰਦੇ ਹਾਂ।
ਚਲੋ ਕੇਕ ਕੂਕ ਤਾਂ ਆਪਾਂ ਨਹੀਂ ਕੱਟਣਾ, ਉਹ ਤਾਂ ਐਵੇਂ ਈਸਾਈਆਂ ਦਾ ਕੰਮ ਹੈ, ਆਪਾਂ ਸਿੰਘ ਹੈ ਤੇ ਆਪਾਂ ਗੁਰੂ ਦੇ ਪ੍ਰਥਾਏ ਘਰ ਵਿੱਚ ਬਾਣੀ ਪੜ੍ਹਨੀ। ਜਪਜੀ ਦੇ ਪਾਠ, ਸ੍ਰੀ ਚੌਪਈ ਦੇ ਪਾਠ ਭਾਵੇਂ ਇੱਕ ਇੱਕ ਹੀ ਕਰ ਲਓ, ਮੂਲ ਮੰਤਰ ਦੀ ਮਾਲਾ, ਗੁਰ ਮੰਤਰ ਦੀ ਮਾਲਾ, ਜੋ ਵੀ ਤੁਹਾਥੋਂ ਸਰਦਾ ਹੈ ਨਾ, ਉਹ ਪੰਜ ਦਸ ਮਿੰਟ ਜ਼ਰੂਰ ਗੁਰੂ ਦੇ ਲੇਖੇ ਲਾ ਕੇ ਕਰਿਓ। ਜਿਹਨੇ ਗੁਰੂ ਸਾਨੂੰ ਜਨਮ ਦਿੱਤਾ, ਇਹ ਦੇਹੀ ਦਿੱਤੀ, ਸਵਾਹ ਦਿੱਤਾ, ਜਿਹਦੇ ਬਲ ਬੂਤੇ ਅੱਜ ਅਸੀਂ ਬੈਠੇ ਹਾਂ, ਤਾਂ ਉਸ ਗੁਰੂ ਦਾ ਸ਼ੁਕਰਾਨਾ ਧੰਨਵਾਦ ਕਰਨਾ ਤਾਂ ਬਣਦਾ ਹੀ ਹੈ ਨਾ। ਤੇ ਮਹਾਰਾਜ ਨੂੰ ਹੁਣ ਬੇਨਤੀ ਕਰਨੀ ਹੈ ਬਾਣੀ ਪੜ੍ਹ ਕੇ, ਮਹਾਰਾਜ ਅੱਜ ਤੁਹਾਡਾ ਜਨਮ ਦਿਨ ਸੀ, ਤੁਹਾਡੇ ਜਨਮ ਪੁਰਬ ਦੀ ਖੁਸ਼ੀ ਵਿੱਚ ਇਹ ਬਾਣੀ ਪੜ੍ਹੀ ਹੈ, ਸਾਡੇ ਤੇ ਕਿਰਪਾ ਕਰਿਓ, ਤੁਹਾਡੇ ਵਰਗਾ ਬਲ, ਤੁਹਾਡੇ ਵਰਗੀ ਉੱਚੀ ਸੋਚ, ਤੁਹਾਡੇ ਵਰਗਾ ਇਹ ਜੀਵਨ ਸਾਡਾ ਵੀ ਬਣ ਜੇ। ਇਹ ਬੇਨਤੀਆਂ ਕਰਕੇ ਗੁਰੂ ਨਾਨਕ ਦੇ ਅੱਗੇ ਆਪਾਂ ਬਾਣੀ ਪੜ੍ਹਨੀ ਆ। ਸਤਿਗੁਰੂ ਦੇ ਇਸੇ ਤਰ੍ਹਾਂ ਆਪਾਂ ਜਨਮ ਦਿਹਾੜਾ ਜੋ ਗੁਰਪੁਰਬ ਹੈ, ਪ੍ਰਕਾਸ਼ ਪੁਰਬ ਹੈ, ਉਹ ਮਨਾਉਣਾ ਤੇ ਆਪਣਾ ਜਨਮ ਤੇ ਜੀਵਨ ਸਫਲਾ ਕਰਨਾ। ਬਾਕੀ ਜੋ ਵਿਸਥਾਰ ਦੇ ਵਿੱਚ ਇਤਿਹਾਸ ਉਹ ਸ਼ਾਮ ਨੂੰ ਇਸੇ ਸਥਾਨ ਤੇ ਪਹੁੰਚਿਆ ਹੋਇਆ ਹੈ। ਸਤਿਗੁਰਾਂ ਦੇ ਘਰ ਮਾਤਾ ਗੰਗਾ ਨੇ ਹੁਣ ਬਾਲ ਬੱਚੇ ਦੀ ਮੰਗ ਕਰਨੀ ਹੈ। ਸਾਰਾ ਇਤਿਹਾਸ ਖੁੱਲ੍ਹਾ, ਸ਼ਾਮ ਨੂੰ ਸੂਰਜ ਪ੍ਰਕਾਸ਼ ਦੀ ਉਹ ਕਥਾ ਸ਼ਾਮਾਂ ਨੂੰ ਪੌਣੇ ਸੱਤ ਤੋਂ ਸਾਢੇ ਸੱਤ ਵਜੇ ਤੱਕ ਪੌਣਾ ਘੰਟਾ ਹੁੰਦੀ ਹੈ। ਉਪਰੰਤ ਸੋਦਰ ਦੇ ਪਾਠ ਤੇ ਆਰਤੀ ਆਰਤੀ ਦਾ ਸ਼ਬਦ ਕੀਰਤਨ ਔਰ ਉਪਰੰਤ ਸਮਾਪਤੀ ਹੁੰਦੀ ਤਕਰੀਬਨ ਅੱਠ ਸਵਾ ਅੱਠ ਦੇ ਗੇੜ ਦੇ ਵਿੱਚ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸ਼ਾਮਾਂ ਨੂੰ ਹਾਜ਼ਰੀਆਂ ਭਰ ਕੇ ਲਾਹਾ ਲਿਆ ਕਰੋ। ਆਪ ਸੰਗਤਾਂ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨਹੀਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।